ਦਸੂਹੇ ਮੁਕੇਰੀਆਂ ਤੋਂ। ਇਹ ਪਿਛਲੇ ਦਿਨਾਂ ਦੇ ਵਿੱਚ ਇਸ ਚਰਚ ਦੇ ਵਿੱਚ ਆਇਆ ਸੀ ਭਾਈ, ਔਰ ਇੰਨਾ ਜ਼ਿਆਦਾ ਨਸ਼ਾ ਕਰਦਾ ਸੀ। ਕਾਹਦਾ ਕਾਹਦਾ ਭਾਈ ਨਸ਼ਾ ਕਰਦੇ?
ਦਾਰੂ, ਤੰਬਾਕੂ, ਕੂਲ ਸਾਰੇ ਨਸ਼ੇ ਕਰਦੇ।
ਹਾਂ, ਕਹਿੰਦਾ ਮੈਂ ਸਾਰੇ ਨਸ਼ੇ ਕਰਦਾ ਸੀ, ਪਰ ਦੋ ਹਫ਼ਤੇ ਇਹਨੇ ਬੰਦਗੀ ਅਟੈਂਡ ਕੀਤੀ ਆ। ਔਰ ਇੱਕ ਪ੍ਰਚਾਰ ਹੋਇਆ ਸੀ, ਇੱਕ ਵਚਨ, ਉਹ ਵਚਨ ਇਹਦੀ ਜ਼ਿੰਦਗੀ ਦੇ ਅੰਦਰ ਕੰਮ ਕੀਤਾ। ਉਸ ਦਿਨ ਵਚਨ ਹੋਇਆ ਸੀ ਅੰਗੂਰ ਦੇ ਬਾਗ ਦੇ ਬਾਰੇ
ਹਾਂਜੀ ਹਾਂਜੀ।
ਕਿ ਅੰਗੂਰੀ ਬਾਗ ਲਾ ਕੇ ਤੇ ਮਾਲੀ ਸੁੱਤਾ ਰਿਹਾ ਤੇ ਉਹਦੇ ਅੰਗੂਰ ਦੇ ਬਾਗ ਦੇ ਵਿੱਚ ਭਖੜੇ ਤੇ ਕੰਡੇ ਉੱਗ ਗਏ। ਤੇ ਮੈਂ ਉਸ ਦਿਨ, ਹੁਣ ਮੈਂ ਵਚਨ ਨਹੀਂ ਉਹ ਸਮਝਾਵਾਂਗਾ, ਉਸ ਦਿਨ ਇਹ ਵਚਨ ਹੋਇਆ ਸੀ ਤੇ ਉਸ ਵਚਨ ਤੇ ਮੈਂ ਬੜਾ ਲੰਮਾ ਪ੍ਰਚਾਰ ਕੀਤਾ ਸੀ। ਤੇ ਇਹਨੇ ਉਸ ਵਚਨ ਨੂੰ ਆਪਣੀ ਜ਼ਿੰਦਗੀ 'ਚ ਲਿਆ ਕੇ ਸੱਚੀ ਮੁੱਚੀ ਸਾਡੀ ਜ਼ਿੰਦਗੀ 'ਚ ਤੇ ਭਖੜੇ ਤੇ ਕੰਡੇ ਉਤਪੰਨ ਹੋ ਰਹੇ ਆ ਕਿ ਅਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਨਸ਼ਿਆਂ ਦੇ ਦੁਆਰਾ, ਪਾਪ ਦੇ ਦੁਆਰਾ। ਤੇ ਪਰਮੇਸ਼ਵਰ ਨੇ ਵਚਨ ਦੇ ਦੁਆਰਾ ਹੀ ਇਹਦੀ ਜ਼ਿੰਦਗੀ ਦੇ ਅੰਦਰ ਬਦਲਾਅ ਲਿਆਂਦਾ ਔਰ ਇਹਦਾ ਮਨ ਪਰਿਵਰਤਨ ਹੋਇਆ ਔਰ ਪਰਮੇਸ਼ਵਰ ਨੇ ਇਹਦੇ ਮਨ ਨੂੰ ਬਦਲਿਆ ਵਚਨ ਦੇ ਦੁਆਰਾ। ਕਹਿੰਦਾ ਉਹ ਆਪਣਾ ਵਚਨ ਘੱਲਦਾ, ਚੰਗਿਆਂ ਕਰਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਤੇ ਪ੍ਰਭੂ ਨੇ ਵਚਨ ਇਹਦੀ ਜ਼ਿੰਦਗੀ ਦੇ ਅੰਦਰ, ਉਹ ਵਚਨ ਇਹਦੀ ਜ਼ਿੰਦਗੀ ਦੇ ਅੰਦਰ ਐਸਾ ਘਰ ਕਰ ਗਿਆ ਕਿ ਇਹਨੇ ਉਸੇ ਵੇਲੇ ਫੈਸਲਾ ਕੀਤਾ ਕਿ ਮੈਂ ਅੱਜ ਹੀ ਸਾਰਾ ਕੁਝ ਛੱਡਦਾ। ਕਿ ਯਾਰ ਇਨਸਾਨ ਮਨ ਬਣਾਉਂਦਾ, ਇੱਕ ਹਫ਼ਤਾ ਵਹਿੰਦਾ, ਦੋ ਹਫ਼ਤੇ ਵਹਿੰਦਾ, ਤਿੰਨ ਹਫ਼ਤੇ ਵਹਿੰਦਾ, ਉਹ ਕਹਿੰਦਾ ਮੇਰਾ ਹਜੇ ਮਨ ਨਹੀਂ ਬਣਿਆ, ਮਹੀਨਾ ਵਹਿੰਦਾ, ਦੋ ਮਹੀਨੇ ਵਹਿੰਦਾ, ਮਨ ਨਹੀਂ ਬਣਦਾ। ਪਰ ਇਹਨੇ ਉਸ ਵਚਨ ਨੂੰ ਸੁਣ ਕੇ ਉਸੇ ਵੇਲੇ ਬਪਤਿਸਮਾ ਦਿਓ। ਤੇ ਮੈਂ ਕਹਿ ਰਿਹਾ ਸੀ, ਮੈਂ ਕਿਹਾ ਭਾਈ ਆਪਣਾ ਮਨ ਬਣਾ ਪਈ ਨਾ, ਮੈਂ ਏਡੀ ਛੇਤੀ ਬਪਤਿਸਮਾ ਨਹੀਂ ਦੇਣਾ। ਕਹਿੰਦਾ ਨਹੀਂ, ਮੇਰਾ ਮਨ ਬਣ ਗਿਆ ਆ। ਕਹਿੰਦਾ ਮੇਰਾ ਮਨ ਬਣ ਗਿਆ, ਮੈਂ ਬਪਤਿਸਮਾ ਲੈਣਾ ਹੀ ਲੈਣਾ ਤੇ ਮੈਂ ਅੱਜ ਲੈ ਕੇ ਹੀ ਜਾਣਾ ਬਪਤਿਸਮਾ। ਮੈਂ ਕਿਹਾ ਜੇ ਪ੍ਰਭੂ ਨੇ ਤੇਰਾ ਮਨ ਬਣਾਤਾ ਆ ਤੇ ਫਿਰ ਮੈਂ ਹੁਣ ਕੌਣ ਹੁੰਦਾ ਰੋਕਣ ਵਾਲਾ? ਇਹਨੇ ਉਸ ਦਿਨ ਬਪਤਿਸਮਾ ਲਿਆ। ਕਿੰਨਾ ਚਿਰ ਹੋ ਗਿਆ ਇਹ ਨਸ਼ੇ ਕਰਦਿਆਂ ਨੂੰ? ਕਿੰਨੇ ਸਾਲ?
ਵੀਹ ਸਾਲ, ਵੀਹ ਸਾਲ ਹੀ।
ਵੀਹ ਸਾਲ। ਹਾਲੇਲੂਇਆ। ਵੀਹ ਸਾਲ ਹੋ ਗਏ ਇਹਨੂੰ ਨਸ਼ੇ ਕਰਦਿਆਂ ਨੂੰ। ਇਸ ਤੋਂ ਪਹਿਲਾਂ ਇਹਨਾਂ ਦਾ ਰਿਸ਼ਤੇਦਾਰ ਆਇਆ ਸੀ ਇਸ ਜਗ੍ਹਾ ਤੇ, ਉਹਨੂੰ ਬਾਤ ਦਿਓ, ਉਹਨਾਂ ਦੇ ਜਰੀਏ ਆਇਓ ਭਾਈ ਇੱਕ ਮਿੰਟ।
मैं सिर्फ तीन घंटा आपसे मांग रहा हूं। इस तीन घंटे के अंदर मैं आपको एडवांस एक्सेल के फॉर्मूलाज के साथ एआई और
ਇਸ ਤੋਂ ਪਹਿਲਾਂ ਇਹ ਭਾਈ ਆਏ ਸੀ, ਇਹ ਵੀ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਰਹਿੰਦੇ ਸੀ। ਇਹ ਰਾਜ ਮਿਸਤਰੀ ਦਾ ਕੰਮ ਕਰਦੇ, ਠੇਕੇਦਾਰ ਸੀ। ਜਿੰਨਾ ਵੀ ਪੈਸਾ ਹੁੰਦਾ ਸੀ ਸਾਰਾ ਨਸ਼ੇ ਦੇ ਵਿੱਚ। ਤੁਸੀਂ ਭਾਈ ਕਿੰਨਾ ਚਿਰ ਨਸ਼ਾ ਕੀਤਾ?
ਮੈਂ ਪੰਜੀ ਸਾਲ ਨਸ਼ਾ ਕੀਤਾ।
ਪੰਜੀ ਸਾਲ। ਹੁਣ ਉਹਨਾਂ ਨੇ ਦੇਖਿਆ ਕਿ ਜੇ ਇਹ ਭਾਈ ਛੱਡ ਸਕਦਾ ਆ, ਵੀ ਜਿਹੜਾ ਡੇਲੀ ਸ਼ਰਾਬ ਪੀਂਦਾ ਸੀ, ਦਿਨੇ ਵੀ ਰਾਤ ਵੀ, ਤੇ ਜੇ ਇਹਦਾ ਮਨ ਬਦਲ ਸਕਦਾ ਤੇ ਮੈਂ ਵੀ ਜਾ ਕੇ ਵੇਖਾਂ। ਪ੍ਰਭੂ ਨੇ ਇਹਨਾਂ ਨੂੰ ਵੀ ਪਿੰਡ ਚੋਂ ਆਂਦੇ ਸੀ ਕਿ ਬੰਦਾ ਜ਼ਿੰਦਗੀ ਦੇ ਵਿੱਚ ਕਦੇ ਸ਼ਰਾਬ ਨਹੀਂ ਛੱਡੇਗਾ, ਕਦੇ ਨਹੀਂ ਨਸ਼ਾ ਛੱਡੇਗਾ। ਤੇ ਇਹਦੇ ਘਰ ਦੇ ਇੰਨੇ ਪਰੇਸ਼ਾਨ ਸੀ ਨਾ ਵੀ ਕਿੰਨਾ ਵੀ ਕੰਮ ਕਰਦੇ ਸੀ ਨਾ, ਜਿੰਨੀ ਮਜ਼ਦੂਰੀ ਕਰਦੇ ਸੀ ਸਾਰੀ ਨਸ਼ੇ ਦੇ ਵਿੱਚ। ਸੌ ਰੁਪਈਏ ਦਾ ਵੀ ਅਧਿਕਾਰ ਨਹੀਂ ਸੀ ਕਿ ਇਹਨਾਂ ਕੋਲ ਮੰਗ ਲਈਏ। ਪਰ ਪਰਮੇਸ਼ਵਰ ਨੇ ਇਹਨਾਂ ਦੇ ਜੀਵਨ ਨੂੰ ਚੇਂਜ ਕੀਤਾ, ਇਹਨਾਂ ਨੂੰ ਮੌਤ ਤੋਂ ਵੀ ਬਚਾਇਆ। ਇਹਨਾਂ ਦੇ ਪੂਰੀ ਤਰ੍ਹਾਂ ਹੱਥ ਪੈਰ ਜਿਹੜੇ ਆਕੜ ਗਏ ਸੀ। ਇਹਨਾਂ ਵੱਲ ਵੇਖ ਕੇ ਇਹ ਭਾਈ ਆਇਆ ਕਿ ਮੈਨੂੰ ਵੀ ਖੜੋ ਉਸ ਚਰਚ ਦੇ ਅੰਦਰ। ਪਰ ਦੋ ਹਫ਼ਤਿਆਂ ਦੇ ਵਿੱਚ ਪ੍ਰਭੂ ਨੇ ਉਸ ਭਾਈ ਦਾ ਜੀਵਨ ਵੀ ਬਦਲ ਦਿੱਤਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਅੱਜ ਕਿੰਨਾ ਚਿਰ ਹੋ ਗਿਆ ਨਸ਼ਾ ਛੱਡੇ ਨੂੰ? ਤੋਬਾ ਕੀਤੀ, ਬਪਤਿਸਮਾ?
ਸੱਤ ਕੁ ਮਹੀਨੇ ਹੋ ਗਏ ਨੇ।
ਓ ਤਾਰੀਫ ਕਰੋ ਜ਼ੋਰਦਾਰ ਪਰਮੇਸ਼ਵਰ ਦੀ। ਹਾਲੇਲੂਇਆ। ਮੁੜ ਕੇ ਨਹੀਂ ਨਸ਼ੇ ਦੀ ਤਲਬ ਹੋਈ?
ਨਹੀਂ ਜੀ, ਨਹੀਂ।
ਪ੍ਰਭੂ ਨੇ ਆਜ਼ਾਦ ਕਰ ਦਿੱਤਾ ਪੂਰੀ ਤਰ੍ਹਾਂ।
ਨਹੀਂ ਨਹੀਂ।
ਤਾਰੀਫ ਕਰੋ ਜ਼ੋਰਦਾਰ ਪਰਮੇਸ਼ਵਰ ਦੀ। ਹਾਲੇਲੂਇਆ।
ਪੰਦਰਾਂ ਸਾਲ ਵੀ ਹੋ ਗਏ ਸੀ ਕੰਮ ਕਰਦੇ ਨੂੰ, ਓਨੇ ਪੈਸੇ ਨਹੀਂ ਕਮਾਏ ਜਿੰਨੇ ਸੱਤ ਕੁ ਮਹੀਨਿਆਂ 'ਚ ਕਮਾਏ ਗਏ।
ਓ ਤਾਰੀਫ ਕਰੋ।
ਬਹੁਤ ਰੱਬ ਨੇ ਹੀਲ ਕੀਤਾ ਹੈ।
ਹਾਂਜੀ।
ਬਹੁਤ ਧੰਨਵਾਦ ਹੈ ਖੁਦਾ ਦਾ।
ਔਰ ਸੱਤਾਂ ਮਹੀਨਿਆਂ ਦੇ ਵਿੱਚ ਕਹਿੰਦੇ ਮੈਨੂੰ ਪ੍ਰਭੂ ਨੇ ਬੜੀ ਜ਼ਿਆਦਾ ਬਰਕਤ ਦਿੱਤੀ।
ਬੜੀ ਜ਼ਿਆਦਾ ਬਰਕਤ ਦਿੱਤੀ।
ਔਰ
ਸੱਤਾਂ ਮਹੀਨਿਆਂ 'ਚ ਹੀ ਪਤਾ ਲੱਗਾ ਵੀ ਮੈਂ ਮਿਸਤਰੀ ਹਾਂ।
ਅੱਛਾ, ਪਹਿਲੋਂ ਪਤਾ ਹੀ ਨਹੀਂ ਸੀ,
ਪਹਿਲਾਂ ਪਤਾ ਹੀ ਨਹੀਂ, ਨਸ਼ੇ ਦੇ ਵਿੱਚ ਹੀ ਨਾ ਸਾਰਾ ਹੀ,
ਕਿਉਂਕਿ ਸਾਰਾ ਕੁਝ ਨਸ਼ੇ ਦੇ ਵਿੱਚ ਹੀ ਜਾ ਰਿਹਾ ਸੀ। ਔਰ ਨਿਊ ਬੈਕ ਵੀ, ਬਾਈਕ ਵੀ ਲਈ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਖੁਦਾ ਨੇ ਬਰਕਤ ਦਿੱਤੀ ਜੀ ਹੁਣ ਤੇ।
ਓ ਸੱਤਾਂ ਮਹੀਨਿਆਂ ਦੇ ਵਿੱਚ ਵਿੱਚ ਨਵਾਂ ਮੋਟਰਸਾਈਕਲ ਵੀ ਕਢਾ ਲਿਆ, ਜਿਹੜਾ ਪੰਦਰਾਂ ਵੀਹਾਂ ਸਾਲਾਂ 'ਚ ਨਹੀਂ ਕਰ ਸਕਿਆ।
ਹਾਂਜੀ
ਕਹਿੰਦਾ ਪਤਾ ਹੀ ਨਹੀਂ ਕਿ ਮੈਂ ਮਿਸਤਰੀ ਹੈ ਵੀ ਕਿ ਨਹੀਂ, ਕਿਉਂਕਿ ਸਾਰਾ ਪੈਸਾ ਜਿਹੜਾ ਸੀ ਮਿਸਤਰੀ ਦਾ, ਸਾਰੀ ਦਿਹਾੜੀ ਮਰ ਜਾਣਾ ਗੋਹ ਤੇ ਚੜ੍ਹ ਕੇ ਦੁਪਹਿਰੇ, ਤੇ ਉਹ ਸ਼ਾਮ ਨੂੰ ਸਾਰਾ ਪੈਸਾ ਕਿੱਥੇ ਚਲ ਜਾਂਦਾ ਸੀ?
ਹਾਂਜੀ।
ਬਰਬਾਦੀ ਦੇ ਵਿੱਚ। ਤੇ ਪਰਮੇਸ਼ਵਰ ਨੇ
ਇੰਨੀ ਨੌਬਤ ਆ ਗਈ ਸੀ ਵੀ ਪੰਜ ਪੰਜ ਕਿਲੋ ਆਟਾ ਲਿਆਈਦਾ ਸੀ ਜੀ ਮਿਸਤਰੀ ਹੋ ਕੇ ਵੀ, ਤੇ ਹੁਣ ਖੁਦਾ ਨੇ ਭੜੋਲੇ ਭਰਤੇ, ਸਭ ਕੁਝ ਬਰਕਤਾਂ ਦੇ ਦਿੱਤੀਆਂ ਨੇ, ਕੋਈ ਗੱਲ ਹੀ ਨਹੀਂ ਜੀ।
ਅੱਛਾ, ਤੁਹਾਡੀ ਤਾਰੀਫ ਛੋਟੀ ਨਹੀਂ ਹੋਣੀ ਚਾਹੀਦੀ ਕਲੀਸਿਆ। ਓ thank you Lord.
ਬਹੁਤ ਇੱਥੇ ਆਉਣ ਦੇ ਨਾਲ ਬਹੁਤ ਜ਼ਿਆਦਾ ਕੁਝ ਖੁਦਾ ਨੇ ਮੈਨੂੰ ਦਿੱਤਾ।
ਧੰਨਵਾਦ।
ਹਾਂਜੀ ਹਾਂਜੀ। ਤੇ ਮੈਂ ਇਹੀ ਕਹਿਣਾ ਵੀ ਜਦੋਂ ਵੀ ਆਪਾਂ ਚਰਚ ਆਈਏ, ਕੁਛ ਨਾ ਕੁਛ ਚਰਚ ਦੇ ਵਿੱਚ ਲੈ ਕੇ ਆਈਏ, ਰੱਬ ਹੋਰ ਜ਼ਿਆਦਾ ਦੇਗਾ ਸਾਨੂੰ।
ਹਾਂਜੀ। ਹੂੰ।
ਇਹ ਹਾਂਜੀ, ਹਾਂ, ਤਾਰੀ ਜੈ ਮਸੀਹ।
ਉਹ ਤਾਰੀਫ ਕਰੀਏ। ਜੇ ਪ੍ਰਭੂ ਇਹਨਾਂ ਨੂੰ ਆਜ਼ਾਦ ਕਰ ਸਕਦਾ ਨਾ, ਮੈਂ ਕਿਹਾ ਪ੍ਰਭੂ ਤੁਹਾਨੂੰ ਵੀ ਆਜ਼ਾਦ ਕਰਨ ਦੀ ਤਾਕਤ ਰੱਖਦਾ ਹੈ। ਹਾਲੇਲੂਇਆ। ਔਰ ਪਰਮੇਸ਼ਰ।